ਡਰਦੇ ਲੋਕ, ਆਪਣੀ ਰਾਖੀ ਆਪ ਕਰੋ। ਜੇਲ੍ਹਾਂ ਤੋਂ ਨਾ ਡਰਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ। ਜੇਲ੍ਹਾਂ ਤੋਂ ਨਾ ਡਰਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ। ਮੋਦੀ ਤੇਰਾ ਵਹਿਮ ਆ, ਸਾਡਾ ਏਕਾ ਕਾਇਮ ਆ। ਮੋਦੀ ਤੇਰਾ ਵਹਿਮ ਆ, ਸਾਡਾ ਏਕਾ ਕਾਇਮ ਆ। ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ।
ਭਗਵੰਤ ਮਾਮਾ ਮਰ ਗਿਆ,
ਮਾਮੀ ਰੰਡੀ ਕਰ ਗਿਆ।
ਭਗਵੰਤ ਮਾਮਾ ਮਰ ਗਿਆ,
ਮਾਮੀ ਰੰਡੀ ਕਰ ਗਿਆ।
ਭਗਵੰਤ
ਮੁਰਦਾਬਾਦ, ਮੁਰਦਾਬਾਦ।
ਸਰਕਾਰਾਂ ਤੇ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਆਪਣੀ ਰਾਖੀ ਦੀ ਕਰੋ ਤਿਆਰੀ,
ਇਕੱਠੀ ਹੋ ਕੇ ਜਨਤਾ ਸਾਰੀ।
ਲੋਕ ਮਾਰੂ ਫੈਕਟਰੀਆਂ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਹੋ ਜਾਓ ਪਿੱਛੇ ਨੂੰ ਜੀ ਤੁਸੀਂ ਵੀ।
ਮਾਰੂ ਫੈਕਟਰੀਆਂ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਸਾਡੇ ਦੇਣਾ,
ਰਾਜ ਕਿਸੇ ਨੂੰ ਕਰਨ ਨਹੀਂ ਦੇਣਾ।
ਸਾਡੇ ਹਿੱਸੇ ਦੀ ਧਰਤੀ ਤੇ
ਰਾਜ ਕਿਸੇ ਨੂੰ ਕਰਨ ਨਹੀਂ ਦੇਣਾ, ਕਰਨ ਨਹੀਂ ਦੇਣਾ,
ਕਰਨ ਨਹੀਂ ਦੇਣਾ।
ਇਹ ਸਰਕਾਰਾਂ ਕਰਦੀਆਂ ਕੀ?
ਉਹ ਵੀਰੇ, ਇੰਨੀ ਫੈਕਟਰੀ ਦੂਰ ਆ।
ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਮਹਾਤਨ ਮਾਮਾ ਮਰ ਗਿਆ,
ਮਾਮੀ ਰੰਡੀ ਕਰ ਗਿਆ।
ਮਹਾਤਨ ਮਾਮਾ ਮਰ ਗਿਆ,
ਮਾਮੀ ਰੰਡੀ ਕਰ ਗਿਆ।
ਸਰਕਾਰ ਹਾਏ ਹਾਏ।
ਹਾਏ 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 ਹਾਏ।
ਸਰਕਾਰ ਹਾਏ ਹਾਏ।
ਹਾਏ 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 ਹਾਏ। ਸਰਕਾਰ ਹਾਏ ਹਾਏ। ਹਾਏ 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 ਹਾਏ। ਬੰਦ ਕਰੋ, ਬੰਦ ਕਰੋ।
ਘਰੋਂ ਵਧੀਆ ਆਪਦੀ ਖੇਤੀ ਕਰਦੇ ਆ, ਪਰ ਸਾਡੇ ਉਹ ਕੰਮ ਸਾਰੇ ਖੜ ਚੁੱਕੇ ਨੇ।
ਨਹੀਂ, ਉਹ ਖੜਦੇ ਆ।
ਹਾਂਜੀ, ਆਹੀ ਦਿਨਾਂ 'ਚ ਸਾਂਝੀ ਜਾਂਦੇ ਨੇ ਜਿਹੜੇ ਕੰਮਕਾਰ ਵਾਲੇ ਆ।
ਨਹੀਂ, ਜੇ ਆਪਾਂ ਮੂਹਰੇ ਲੱਗਾਂਗੇ ਤਾਂ ਲੋਕ ਆਉਣਗੇ, ਜੇ ਆਪਾਂ ਕਹਾਂਗੇ ਚੱਲ ਕੋਈ ਨਾ, ਉਹ
ਨਹੀਂ, ਹੁਣ ਅਸੀਂ ਤਾਂ ਕਹਿੰਦੇ ਨਹੀਂ ਜੀ ਵੀ ਛੱਡ ਪਰੇ, ਅਸੀਂ ਤਾਂ ਇਹ ਕਹਿੰਦੇ ਆ ਵੀ ਸਾਡੇ ਨਾਲ ਤੁਰੋ ਤਾਂ ਸਹੀ।
ਲੋਕਾਂ ਨੂੰ ਬੋਲੋ, ਅੰਦਰ ਵੜ ਕੇ ਪਿੰਡ ਦੇ ਵਿੱਚ ਗੇੜੇ ਦੇਵੋ, ਕੱਢੋ ਉਹਨਾਂ ਲੋਕਾਂ ਨੂੰ, ਨਾਲ ਬੋਲੋ, 10 ਬੰਦੇ ਨਾਲ ਰਲਾਵੋ ਤੇ ਨਾਅਰੇ ਲਾਵੋ ਪਿੰਡਾਂ 'ਚ ਵੜ ਵੜ ਕੇ, ਫੇਰ ਹੀ ਉਹ ਕੁਛ ਬਣੂਗਾ।
ਕਿਉਂਕਿ ਸਾਡੇ ਪਿੰਡ 'ਚ ਵੀਰੇ ਉਮੀਦ ਨਹੀਂ ਸੀਗੀ, ਬੀਬੀਆਂ, ਭੈਣਾਂ, ਮਾਵਾਂ ਤੇ ਮੰਨ ਲਓ ਕਿ ਸਾਰੇ ਬਜ਼ੁਰਗ ਵੀਰ ਇਕੱਠੇ ਹੋ ਕੇ ਇੱਕ ਝੰਡੇ ਥੱਲੇ ਬੈਠੇ ਆ। ਕੋਈ ਵੀ ਬਿਲਕੁਲ ਕੋਈ ਵਿਰੋਧ, ਮੰਨ ਲਓ ਕਿ ਫੈਕਟਰੀ ਦੇ ਵਿਰੋਧ ਦੇ ਵਿੱਚ 147 ਪਿੰਡਾਂ ਦੇ ਲੋਕ ਆ ਸਾਡੇ ਪਿੰਡ ਦੇ ਵਿੱਚ, ਫੇਰ ਵੀ ਅਸੀਂ ਯਾਨੀ ਕਿ ਦੁਪਹਿਰੇ ਸਟੇਜ ਚੱਲਦੀ ਹੈ 2 ਘੰਟੇ, 300, 350 ਬੰਦੇ ਬੁੜੀਆਂ ਹੁੰਦੇ।
ਅੱਜ 32 ਦਿਨ ਹੋ ਗਏ ਪੂਰੇ ਬੈਠਿਆਂ ਨੂੰ ਉੱਥੇ, ਪਰ ਸਾਡੇ ਹੁਣ ਵੀ ਜਿੰਨੇ ਅਸੀਂ ਆਏ ਆ ਤੋਂ ਜ਼ਿਆਦੇ ਉੱਥੇ ਬੈਠੇ ਆ। ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਅਗਾਹ ਕਰਨ ਆਏ ਆ ਬਈ ਤੁਸੀਂ ਵੀ ਉੱਥੇ ਛੱਡਾਂਗੇ। ਜੇ ਤੁਸੀਂ ਆਪਦੇ ਬੀਬੀਆਂ ਨੂੰ ਕੱਢੋਗੇ ਬਾਹਰ, ਆਪੇ ਦੂਜੇ ਆਉਣਗੇ। ਘੁੰਡ ਤਾਂ ਨਹੀਂ ਕੱਢੇ, ਬਾਹਾਂ ਚੂੜੀਆਂ ਪਾਈ।
ਨਹੀਂ, ਅਸੀਂ ਤਾਂ ਵੇਖੋ, ਸਾਡੇ ਤਾਂ ਘਰ ਦੇ ਮੈਂਬਰ ਖੜੇ ਆ ਸਾਰੇ, ਤੇ ਬਾਹਰਲੇ ਪਿੰਡਾਂ ਦੇ ਵਿੱਚੋਂ ਹਜੇ ਜਿੰਨਾ ਚਿਰ ਆਪਾਂ ਮਤਲਬ ਤੁਰਦੇ ਨਹੀਂ ਗੇ ਚੰਗੀ ਤਰ੍ਹਾਂ, ਓਨਾ ਚਿਰ ਇਕੱਠ ਨਹੀਂ ਜੀ।
ਨਹੀਂ ਨਹੀਂ,
ਪਰ ਪਿੰਡ ਸਾਥ ਦੇਣ ਨੂੰ ਤਿਆਰ ਨੇ, ਹਾਂਜੀ।
ਆਪਦੀਆਂ ਬੀਬੀਆਂ ਭੈਣਾਂ ਨੂੰ
ਨਹੀਂ, ਅਸੀਂ ਤਾਂ ਤਿਆਰ ਆ ਜੀ। ਹੁਣ ਕੱਲ੍ਹ ਨੂੰ ਸਾਨੂੰ ਥਾਣੇ ਬੁਲਾਇਆ, ਸਾਡੇ ਤੇ ਰਿਪੋਰਟ ਲਿਖਾਈ ਉਹਨਾਂ ਨੇ ਪੰਜ ਚਾਰ ਜਣੇ। ਉਹਦਾ ਕੋਈ ਹਾਂਜੀ।
ਸਾਡੇ ਪਿੰਡ ਦੀਆਂ।
ਬਿਮਾਰ ਹੀ ਹੋਣਾ ਵੀ ਜਦੋਂ ਫੈਕਟਰੀ ਲੱਗੀ ਆ। ਕਿੰਨੇ ਗੰਦੀ
ਨਹੀਂ ਨਹੀਂ, ਉਹ ਸਾਨੂੰ ਕੋਈ ਉਹ ਚੀਜ਼ ਦਾ ਭੈਣ ਸਾਨੂੰ ਕੋਈ ਉਹ ਨਹੀਂ, ਡਰ ਨਹੀਂਗਾ, ਕੋਈ ਗੱਲ ਨਹੀਂ।
ਪਿੰਡ ਦਾ ਇਕੱਠਾ
ਇਹ ਪਰਚੇ ਪੁਰਚੇ ਹੁੰਦੇ ਰਹਿੰਦੇ ਆ।
ਇਹ ਤਾਂ ਹੁੰਦੇ
ਠੀਕ ਨਹੀਂ? ਵਧੀਆ ਬੰਦੇ ਨੂੰ ਥੋੜ੍ਹਾ ਜਿਹਾ ਅਕਲ ਰਹਿੰਦੀ ਆ, ਨਾਲੇ ਉਹਨੂੰ ਥੋੜ੍ਹਾ ਜਿਹਾ ਗਿਆਨ ਵੱਧ ਜਾਂਦਾ ਜਦੋਂ ਆਪਾਂ ਕਿਤੇ ਜਾਂਦੇ ਹਾਂ।
ਛੋਟੇ ਬੱਚਿਆਂ ਨੂੰ ਇਹ ਜ਼ਿਆਦਾ
ਲੋਕਾਂ ਨੂੰ ਸੁਚੇਤ ਕਰੋ ਵੀ ਆ ਜਿਹੜੀ ਆਉਣ ਵਾਲੀ ਪਨੀਰੀ ਆ, ਇਹਨਾਂ ਦਾ ਆਪਾਂ ਭਵਿੱਖ ਇਸ ਤਰ੍ਹਾਂ ਰੋਲ ਕੇ ਜਾਵਾਂਗੇ।
ਸਾਡੇ ਪਿੰਡ ਦੇ ਵਿੱਚ ਬਹੁਤ ਬੁੜੀਆਂ ਇਹੋ ਜਿਹੀਆਂ ਨੇ ਜਿਹੜੀਆਂ ਕਹਿੰਦੀਆਂ ਨੇ ਵੀ ਸਾਡਾ ਰਾਤ ਨੂੰ ਸਾਹ ਰੁਕ ਜਾਂਦਾ, ਬਿਮਾਰ ਹੋ ਜਾਂਦੇ ਆ। ਇਹ
ਫਿਰ ਬਾਹਰ ਨਿਕਲਣ ਉਹ।
ਹਾਂਜੀ, ਹਾਂ।
ਉੱਥੇ ਵੀ ਰੋਕਦਾ ਬੈਠਾ ਹੁੰਦਾ, ਉੱਥੇ।
ਦੇਖੋ, ਅਸੀਂ ਉੱਥੇ ਲੰਘ ਕੇ ਆਏ ਆ, ਇੰਨੀ ਜ਼ਿਆਦਾ ਬਦਬੂ ਮਾਰਦੀ ਸੀ, ਬਹੁਤ ਜ਼ਿਆਦਾ।
ਉਹ ਤਾਂ ਜੀ ਕੁਝ ਵੀ ਨਹੀਂ, ਤੁਸੀਂ ਰਾਤ ਨੂੰ ਦੇਖੋ।
ਸਾਡੇ ਤਾਂ ਲੱਗੀ ਵੀ ਨਹੀਂ, ਸਾਡੇ ਜਿਹੜੇ ਬਹਿ ਗਏ ਇੱਕ ਵਾਰੀ ਉਹ ਉੱਠੇ ਨਹੀਂ।
ਅਸੀਂ ਸਾਰੇ ਉੱਥੇ ਹੁੰਦੇ ਆ, ਹਰ ਰੋਜ਼ ਧਰਨੇ ਤੇ ਅਸੀਂ ਸਾਰੇ।
ਹੁਣ ਅਸੀਂ ਜਿੰਨਾ